ਮਸਲਾ ਕਾਫੀ ਉੱਠਿਆ ਹੋਇਆ, ਹਾਲਾਂਕਿ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਹਾਲਾਂਕਿ ਮੌਜੂਦਾ ਵਿਧਾਇਕ MLA ਗੁਰਲਾਲ ਸਿੰਘ ਘਨੌਰ ਕਹਿੰਦੇ ਨੇ ਕਿ ਵਿਰੋਧੀ ਇਹਦੇ ਤੇ ਰਾਜਨੀਤੀ ਕਰਦੇ ਨੇ, ਪਰ ਇਹਦੇ 'ਚ ਰਾਜਨੀਤੀ ਕੋਈ ਨਹੀਂ। ਅੱਜ ਇੱਕ ਨੌਜਵਾਨ, ਹਾਲਾਂਕਿ ਉਹ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਨਹੀਂ ਹੈਗਾ, ਗੁਰਸੇਵਕ ਸਿੰਘ ਟਾਲ, ਉਹਦੇ ਤੇ ਪਰਚਾ ਵੀ ਹੋਇਆ ਕਿਉਂਕਿ ਉਹ ਵੀ ਉਸ ਮਸਲੇ 'ਚ ਬੋਲਿਆ ਸੀ। ਮਸਲਾ ਕੀ ਹੈ ਕਿ ਜਿਹੜਾ ਘੱਗਰ ਦਰਿਆ ਜਾਂਦਾ, ਘੱਗਰ ਲੰਘਦਾ ਜਿਹੜਾ ਘੱਗਰ, ਜਿਵੇਂ ਹੀ ਘਨੌਰ ਹਲਕਾ ਪਾਰ ਕਰਕੇ ਸਨੌਰ ਹਲਕੇ 'ਚ ਐਂਟਰ ਕਰਦਾ, ਪਹਿਲਾ ਪਿੰਡ ਆਉਂਦਾ ਗੁਰਲਾਲ ਘਨੌਰ ਦਾ ਮਾੜੂ। ਜਿਵੇਂ ਹੀ ਘਨੌਰ ਹਲਕਾ ਸਟਾਰਟ ਕਰਕੇ ਪਹਿਲਾ ਪਿੰਡ ਉਹ ਆਉਂਦਾ, ਉੱਥੇ ਫਸਟ ਜਿਹੜੀ ਜ਼ਮੀਨ ਆ ਉਹ ਆਉਂਦੀ ਹੈ MLA ਦੀ ਆਪਣੀ। ਉੱਥੇ ਘੱਗਰ ਦਾ ਮੋੜ ਪੈਂਦਾ। ਹੋ ਸਕਦਾ ਉੱਥੇ ਪਹਿਲਾਂ ਵੀ ਛੋਟਾ ਉਹ ਜ਼ਮੀਨ ਖੁਰਨ ਤੋਂ ਥੱਲੇ ਪੱਥਰਾਂ ਦਾ ਕੋਈ ਬੰਨ ਬਣਾਇਆ ਹੋਵੇ, ਥੱਲੇ ਰੋਕ ਲਾਈ ਵੀ ਹੋਵੇ, ਨੀਵੀਂ ਹੋਊਗੀ ਤੇ ਛੋਟੀ ਹੋਊਗੀ। ਪਰ ਹੁਣ ਕੀ ਹੋਇਆ ਕਿ ਉਹ ਰੋਕ ਜਿਹੜੀ ਸੀਗੀ ਉਹ ਵੱਡੀ ਕਰਤੀ ਚਾਰ ਫੁੱਟ ਤੇ ਉਹ ਲੰਬੀ ਕਰਤੀ ਬਹੁਤ, ਘੱਗਰ ਦੇ ਅੱਧ ਤੱਕ ਚਲੀ ਗਈ। ਹੁਣ ਜੇ ਕੋਈ ਦਰਿਆ ਜਾਂ ਕੋਈ ਨਹਿਰ ਜਾਂ ਘੱਗਰ ਹੈ, ਜੇ ਉਹਦੇ ਅੱਧ ਤੱਕ ਜੇ ਆਪਾਂ ਨੇ ਬੰਨ ਲਾਉਣਾ ਹੈ, ਆਹ ਜ਼ਮੀਨ ਰੋਕਣੀ ਹੈ, ਤਾਂ ਜ਼ਮੀਨ ਦੇ ਨਾਲ ਲਾਵਾਂਗੇ ਨਾ, ਇਦਾਂ ਇਦਾਂ ਕੰਧ ਲੱਗੇਗੀ ਕਿ ਇਹ ਜ਼ਮੀਨ ਖੁਰੇ ਨਾ। ਕਿ ਇਦਾਂ ਕਰ ਦਾਂਗੇ ਆਪਾਂ ਵੀ ਆਹ ਜ਼ਮੀਨ ਆਪਣੇ ਆਹ ਕਰਤਿਆ ਕਿ ਪਾਣੀ ਇਧਰੋਂ ਆ ਰਿਹਾ ਤੇ ਆਹ ਟੱਕਰ ਲੱਗ ਕੇ ਪਾਣੀ ਸਿੱਧਾ ਲੰਘ ਜਾਏਗਾ, ਇੱਧਰ ਜ਼ਮੀਨ ਹੈ। ਹੁਣ ਇਹ ਇਹ ਜ਼ਮੀਨ ਦੇ ਨਾਲ ਕੰਧ ਲੱਗਣੀ ਚਾਹੀਦੀ ਸੀ, ਪਰ ਕੰਧ ਆਪਣੇ ਐਂ ਲਾਤੀ ਜ਼ਮੀਨ ਰੋਕਣ ਲਈ, ਤੇ ਉਹ ਪਾਣੀ ਟੱਕਰ ਵੱਜ ਕੇ ਪਿੱਛੇ ਜਦੋਂ ਅੱਧਾ ਰੋਕਿਆ ਗਿਆ, ਨੁਕਸਾਨ ਕੀਤਾ ਬਹੁਤ ਜ਼ਿਆਦਾ। ਤੇ ਜਿਹੜੇ ਨੌਜਵਾਨ ਤੇ ਪਰਚਾ ਹੋਇਆ, ਸ਼ਾਇਦ ਉਹਦੀ ਵੀ ਮੈਨੂੰ ਪਤਾ ਲੱਗਿਆ ਮੈਨੂੰ, ਹਾਲਾਂਕਿ ਉਹ ਆਪਣੀ ਪਾਰਟੀ, ਮੈਂ ਕਦੇ ਮਿਲਿਆ ਵੀ ਨਹੀਂ ਉਸ ਨੌਜਵਾਨ ਨੂੰ, ਗੁਰਸੇਵਕ ਸਿੰਘ ਟਾਲ ਨੂੰ, ਉਹਦੇ ਤੇ ਵੀ ਪਰਚਾ ਹੋਇਆ। ਮੈਂ ਵੀ ਕੱਲ ਉੱਥੇ ਜਾ ਕੇ ਮੀਡੀਆ ਨੂੰ ਬੋਲ ਕੇ ਆਇਆ ਤੇ ਆਵਾਜ਼ ਚੱਕ ਆਇਆ, ਕਿਉਂਕਿ ਸਰਾਲਾ ਕਲਾਂ, ਸਰਾਲਾ ਖੁਰਦ, ਖਾਸ ਕਰਕੇ ਦੋ ਪਿੰਡਾਂ ਦਾ ਜਿਹੜਾ ਨੁਕਸਾਨ ਹੈ, ਲੋਕ ਡਰਦੇ ਬੋਲਦੇ ਨਹੀਂ। ਆਫ ਕੈਮਰਾ ਬਹੁਤ ਬੋਲਦੇ ਨੇ, ਔਨ ਕੈਮਰਾ ਘੱਟ ਬੋਲਦੇ ਨੇ ਕਿ ਯਾਰ ਸਰਕਾਰ ਹੈ, ਮੌਜੂਦਾ MLA ਹੈ, ਕਿਉਂਕਿ ਜਿਹੜੇ ਸਰਾਲਾ ਕਲਾਂ ਤੇ ਖੁਰਦਾ ਉਹ ਘਨੌਰ ਦੇ ਪਿੰਡ ਨੇ। ਜਿਹੜੀ ਉਹ ਰੋਕ ਲੱਗੀ ਪਿੱਛੇ ਘਨੌਰ ਦੇ ਪਿੰਡ ਤੇ ਜ਼ਮੀਨ ਆ, ਉਹਨਾਂ ਦਾ ਨੁਕਸਾਨ ਹੋਇਆ ਸਰਾਲਾ ਕਲਾਂ ਤੇ ਖੁਰਦ ਦਾ। ਉਦੋਂ ਤੱਕ ਪਿੱਛੇ ਤੱਕ ਵੈਸੇ ਤਾਂ ਦਰਜਨ ਤੋਂ ਦੋ ਦਰਜਨ ਦੇ ਕਰੀਬ ਪਿੰਡ ਅਫੈਕਟਡ ਨੇ। ਹੁਣ ਜਦੋਂ ਇਹ ਆਵਾਜ਼ ਚੱਕੀ ਕਿ ਤੁਸੀਂ ਭਾਈ ਜੇ ਆਪਣੀ ਜ਼ਮੀਨ ਬਚਾਉਣੀ ਸੀ, ਨਾਲ ਨਾਲ ਬੰਨ ਲਾ ਲੈਂਦੇ। ਇਹ ਥੋੜਾ ਤਰੀਕਾ ਹੁੰਦਾ ਕਿ ਤੁਸੀਂ ਵਿੱਚ ਨੂੰ ਸਿੱਧਾ ਹੀ ਮਤਲਬ ਉੱਚਾ ਚੱਕ ਕੇ ਇੱਕ ਪੱਥਰਾਂ ਦੀ ਜਿਹੜੀ ਦੀਵਾਰ ਖੜੀ ਕਰ ਦਿਓ। ਹੁਣ ਮੇਰੇ ਨਾਲ ਜਿਹੜੇ ਉੱਥੇ ਨੌਜਵਾਨ ਸੀਗੇ ਕੱਲ, ਜਿਹੜੇ ਆਵਾਜ਼ ਚੱਕ ਰਹੇ ਸੀ, ਉਹਨਾਂ ਨੌਜਵਾਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸਿੱਧੀਆਂ ਸਿੱਧੀਆਂ ਉਹਨਾਂ ਨੂੰ ਸੁਨੇਹੇ ਭੇਜੇ ਜਾ ਰਹੇ ਨੇ ਕਿ ਤੁਹਾਡੇ ਤੇ ਪਰਚੇ ਕਰ ਦਾਂਗੇ, ਤੁਹਾਨੂੰ ਦੇਖ ਲਾਂਗੇ, ਤੁਸੀਂ ਪਿੱਛੇ ਹਟ ਜਾਓ, ਤੁਸੀਂ ਆਹ ਹੋ ਜਾਓ। ਮੈਂ ਸਮਝਦਾ ਕਿ ਪੱਤਰਕਾਰਾਂ ਨੇ ਹਾਲਾਂਕਿ ਸਵਾਲ ਪੁੱਛੇ, ਇੱਕ Video ਵਾਇਰਲ ਹੋ ਰਹੀ ਹੈ, ਉਹਦੇ ਚ ਗੁਰਲਾਲ ਘਨੌਰ ਪੱਤਰਕਾਰਾਂ ਦੇ ਕੈਮਰੇ ਨੂੰ ਵੀ ਕਹਿ ਰਿਹਾ ਕਿ ਬੰਦ ਕਰੋ, ਮੈਂ ਮੈਂ ਕੋਈ ਪਾਬੰਦ ਨਹੀਂ ਹੈਗਾ ਜਵਾਬ ਦੇਣ ਲਈ। MLA ਸਾਹਿਬ, ਪਹਿਲੀ ਗੱਲ ਇਹ ਹੈ ਵੀ ਤੁਹਾਡੀ ਪਾਰਟੀ ਹੀ ਕਹਿੰਦੀ ਸੀ ਕਿ ਘੇਰ ਕੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਸਵਾਲ ਪੁੱਛਿਆ ਕਰੋ। ਇਹ ਇਹ ਤੁਸੀਂ ਕਿਹਾ ਸੀ, ਤੁਹਾਡੀ ਪਾਰਟੀ ਨੇ ਸ਼ੁਰੂਆਤ ਕੀਤੀ ਸੀ ਸਵਾਲ ਪੁੱਛਣ ਦੀ, ਚੰਗੀ ਗੱਲ ਆ ਸਵਾਲ ਪੁੱਛਣ ਦੀ ਸ਼ੁਰੂਆਤ ਕੀਤੀ, ਫਿਰ ਹੁਣ ਸਵਾਲਾਂ ਤੋਂ ਭੱਜਦੇ ਕਿਉਂ? ਦੂਜੀ ਗੱਲ, ਉਹ ਕੰਧ ਦਾ ਮਸਲਾ ਹੋ ਗਿਆ ਕਿ ਆਪਾਂ ਆਪਣੇ ਦੋ ਕਿੱਲੇ ਬਚਾਉਣ ਲਈ ਕਿੰਨੇ ਸੈਂਕੜੇ, ਮਤਲਬ ਦੋ ਪਿੰਡਾਂ ਦੀ ਜ਼ਮੀਨ ਸਾਰਾ ਕੁਝ ਦਾਅ ਤੇ ਲਾ ਦਿੱਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਪਰਚੇ ਕਰਾਉਂਗਾ, ਡਰਾਬੇ ਮਾਰਦੇ ਹੋ ਤੁਸੀਂ। ਭਾਈ ਜਿਹੜੇ ਮੇਰੇ ਨਾਲ ਵੀ ਜਿਹੜੇ ਬੰਦੇ ਗਏ ਨੇ, ਉਹਨਾਂ ਨੂੰ ਦਬਕੇ ਨਾ ਮਾਰੋ, ਉਹਨਾਂ ਨੂੰ ਧਮਕੀਆਂ ਨਾ ਦਿਓ, ਉਹਨਾਂ ਨੂੰ ਪਰਚਿਆਂ ਦੇ ਡਰਾਬੇ ਨਾ ਦਿਓ। ਪਰਚਾ ਸਿੱਧਾ ਕਰਨਾ ਤੁਸੀਂ ਮੇਰੇ ਤੇ ਕਰੋ, ਮੈਂ ਤਿਆਰ ਹਾਂ। ਮੈਂ ਕੱਲ੍ਹ ਵੀ ਬੋਲ ਕੇ ਆਇਆ ਕਿ ਜੇ ਮੈਂ ਗਲਤ ਆਵਾਜ਼ ਚੱਕ ਰਿਹਾ ਤਾਂ ਤੁਹਾਨੂੰ ਲੱਗਦਾ ਕਿ ਮੈਂ ਬਿਲਕੁਲ ਠੀਕ ਨਹੀਂ ਕਰ ਰਿਹਾ, ਤੁਸੀਂ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਹੋਇਆ, ਉਹ ਜਿਹੜੀ ਪੱਥਰਾਂ ਦੀ ਦੀਵਾਰ ਹੈ ਜੇ ਕਾਨੂੰਨ ਮੁਤਾਬਕ ਬਣੀ ਹੋਈ ਹੈ ਤਾਂ ਤੁਸੀਂ ਭਾਈ ਮੇਰੇ ਤੇ ਪਰਚਾ ਕਰੋ ਤੇ ਤੇ ਉਹ ਪਰਮਿਸ਼ਨ ਦਿਖਾਓ ਕਿੱਥੇ ਆ। ਦੂਜਾ ਨੰਬਰ, ਤੁਸੀਂ ਤੁਹਾਡੇ ਪਿਤਾ ਜੀ ਵੀ, ਚਲੋ ਮੈਂ ਸਤਿਕਾਰ ਕਰਦਾ ਉਹਨਾਂ ਦਾ, ਬਜ਼ੁਰਗ ਨੇ, ਉਹਨਾਂ ਦੀ ਵੀ ਇੱਕ Video ਮੈਂ ਦੇਖੀ ਹੈ, ਉਹ ਕਹਿ ਰਹੇ ਨੇ ਕਿ ਇਹ ਤਾਂ ਪਹਿਲਾਂ ਬਣੀ ਹੋਈ ਸੀ, ਦੋ ਹਜ਼ਾਰ ਤੇਈ ਜਦੋਂ ਹੜ੍ਹ ਆਇਆ ਇੱਥੇ ਖੋਰਾ ਪੈ ਗਿਆ ਸੀ, ਤੇ ਜੇ ਹੁਣ ਇਸ ਵਾਰ ਅਸੀਂ ਇਹ ਕੰਧ ਪੱਥਰਾਂ ਦੀ ਦੀਵਾਰ ਨਾ ਬਣਾਉਂਦੇ ਤਾਂ ਇਹਨੇ ਸੜਕ ਵੀ ਅੱਗੇ ਖਰਾਬ ਕਰ ਦੇਣੀ ਸੀ, ਪੰਜਾਹ ਪਿੰਡਾਂ ਨੂੰ ਸੜਕ ਜਾਂਦੀ ਆ। MLA ਸਾਹਿਬ, ਬਹੁਤ ਪਿੰਡਾਂ ਦੇ ਵਿੱਚ ਘੱਗਰ 'ਚ ਪਾੜ ਪਏ ਸੀ, ਉਹ ਪਾੜਾਂ 'ਚੋਂ ਕੋਈ ਇੱਕ ਪਾੜ ਵੀ ਬੰਦ ਕਰਿਆ? ਇੱਕ ਕਾਮੀ ਖੁਰਦ ਮੈਂ ਜਾ ਕੇ ਆਇਆ, ਉਹ ਪਾੜ ਤੇ ਸ਼ਾਇਦ ਤੁਸੀਂ ਗਏ ਵੀ ਨਹੀਂ ਹੋਣੇ, ਦੋ ਸਾਲ ਤੋਂ ਪਾੜ ਪਿਆ ਹੋਇਆ। ਕਾਮੀ ਖੁਰਦ ਆ ਚਮਾਰੂ ਵਾਲੀ ਸਾਈਡ ਜਿਹੜੀ, ਲਾਚੜੂ ਵਾਲੀ ਸਾਈਡ ਜਿਹੜੀ, ਉਧਰਲੀ ਪਰਲੀ ਸਾਈਡ ਪਾਣੀ ਆਇਆ, ਉਹ ਉਸ ਪਾੜ ਕਰਕੇ ਆਇਆ। ਕਾਮੀ ਖੁਰਦ ਨੂੰ ਜਿਹੜਾ ਪਾਣੀ ਗਿਆ ਮੇਨ, ਜਿਹੜਾ ਬੰਦ ਨਹੀਂ ਕਰਿਆ, ਜਿਹੜੇ ਪਿੱਛੇ ਪਾੜ ਪਏ ਹੋਏ ਸੀ ਉਹ ਤੁਸੀਂ ਬੰਦ ਕਰੇ। ਬਾਕੀ ਤਾਂ ਸਾਰੇ ਹਲਕੇ ਘਨੌਰ 'ਚ ਜਿਹੜੇ ਘੱਗਰ ਨੇ ਪਾੜ ਪਾਏ, ਇੱਕ ਵੀ ਬੰਦ ਨਹੀਂ ਕਰਿਆ। ਜਿੱਥੇ ਆਪਣੀ ਜ਼ਮੀਨ ਸੀ ਉੱਥੇ ਤੁਸੀਂ ਪੱਥਰਾਂ ਦੀ ਦੀਵਾਰ ਬਣਾਤੀ ਕਿ ਜੀ ਦੋ ਹਜ਼ਾਰ ਤੇਈ 'ਚ ਨੁਕਸਾਨ ਹੋ ਗਿਆ ਸੀ, ਇਹ ਕੰਧ ਟੁੱਟ ਗਈ ਸੀ ਜੀ, ਪਹਿਲਾਂ ਵੀ ਸੀ ਜੀ, ਇਹ ਦੁਬਾਰਾ ਬਣਾਈ ਹੈ। ਮਤਲਬ ਸਾਰੇ ਘਨੌਰ ਹਲਕੇ ਦੇ ਘੱਗਰ ਦੇ ਵਿੱਚ ਸਿਰਫ ਤੁਹਾਨੂੰ ਆਪਣੀ ਜ਼ਮੀਨ ਦਾ ਬੰਨ ਲਾਉਣਾ, ਜਿਹੜਾ ਪੱਥਰਾਂ ਦੀ ਦੀਵਾਰ ਬਣਾਉਣੀ ਯਾਦ ਰਹਿ ਗਈ ਬਸ, ਜਾਂ ਉੱਥੇ ਹੀ ਕਾਨੂੰਨ ਨੇ ਕੰਮ ਕਰਤਿਆ, ਬਾਕੀ ਕਿਤੇ ਨਹੀਂ। ਤੁਸੀਂ ਕਹਿੰਦੇ ਹੋ ਕਿ ਮੈਨੂੰ ਲੋਕਾਂ ਨੇ ਸਾਥ ਨਹੀਂ ਦਿੱਤਾ, ਲੋਕ ਸਫਾਈ ਕਰਨ ਨਹੀਂ ਦਿੰਦੇ। ਇੱਥੇ ਲੋਕਾਂ ਨੇ ਸਾਥ ਦਿੱਤਾ ਸੀ? ਪੁੱਛਿਆ ਸੀ ਜਿਹੜੇ ਪਿੱਛੇ ਜਿਨ੍ਹਾਂ ਦੀ ਜ਼ਮੀਨ ਸੀ, ਜਿਨ੍ਹਾਂ ਦੇ ਪਿੰਡ ਸੀ? ਲੋਕ ਡਰਦੇ ਨਹੀਂ ਬੋਲ ਰਹੇ, ਪਰ ਇਹ ਬਹੁਤ ਵੱਡੇ ਵੱਡਾ ਵੱਡਾ ਮਸਲਾ। ਮੈਂ ਮੀਡੀਆ ਨੂੰ ਬੇਨਤੀ ਕਰਦਾ, ਪੰਜਾਬ ਦੀ ਨੂੰ, ਸਿਹਤ ਦੀ ਮੀਡੀਆ ਨੂੰ, ਜਾਗਦੀ ਜ਼ਮੀਰ ਵਾਲੀ ਮੀਡੀਆ ਨੂੰ, ਜਿਹੜੀ ਕੇਜੀ ਮੀਡੀਆ ਬਣ ਚੁੱਕੀ ਹੈ, ਜਿਹੜੀ ਕੇਜਰੀਵਾਲ ਦੇ ਅੰਡਰ ਜਾ ਚੁੱਕੀ ਹੈ, ਉਹਨਾਂ ਨੇ ਉੱਥੇ ਜਾਣਾ ਨਹੀਂ, ਨਾ ਉਹਨਾਂ ਨੇ ਇਹ ਚੀਜ਼ ਦਿਖਾਉਣੀ ਹੈ। ਮੈਂ ਜਾਗਦੀ ਜ਼ਮੀਰ ਮੀਡੀਆ ਨੂੰ ਬੇਨਤੀ ਕਰਦਾ ਕਿ ਜਾਓ ਉੱਥੇ ਜਾ ਕੇ ਖੜ ਕੇ ਤੁਸੀਂ ਆਪ ਫੈਸਲਾ ਕਰੋ ਕਿ ਉਹ ਜਿਹੜੀ ਪੱਥਰਾਂ ਦੀ ਦੀਵਾਰ ਬਣੀ ਹੋਈ ਹੈ ਸਹੀ ਹੈ ਜਾਂ ਗਲਤ ਹੈ। ਜੇ ਮੁੱਦਾ ਤੁਹਾਨੂੰ ਲੱਗਦਾ ਹੈ ਕਿ ਉਹ ਦੀਵਾਰ ਗਲਤ ਬਣੀ ਵੀ ਹੈ ਤਾਂ ਸਾਡਾ ਸਾਥ ਦਿਓ, ਦੀਵਾਰ ਤੁੜਾ ਕੇ ਹਟਾਂਗੇ ਪੱਥਰਾਂ ਦੀ ਤੇ ਪਿਛਲੇ ਪਿੰਡਾਂ ਨੂੰ ਜਿਹੜਾ ਉਹ ਬਣਦਾ ਇਨਸਾਫ ਦਵਾਵਾਂਗੇ ਤੇ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਇਹਨਾਂ ਤੋਂ ਲਵਾਂਗੇ। ਜੇ ਭਾਈ ਤੁਹਾਨੂੰ ਲੱਗਦਾ ਕਿ ਅਸੀਂ ਇਹਦੇ ਤੇ ਰਾਜਨੀਤੀ ਕਰ ਰਹੇ ਹਾਂ ਤਾਂ ਸਾਡੇ ਤੇ ਪਰਚਾ ਕਰ ਦਿਓ ਜਾਂ ਸਾਨੂੰ ਪਰਮਿਸ਼ਨ ਦਿਖਾ ਦਿਓ ਕਿ ਕੀ ਨਦੀਆਂ ਦੇ ਵਿੱਚ ਆ ਆ ਕੋਈ ਦਰਿਆ ਜਾਂਦਾ ਐ, ਸਿੱਧੀ ਦਰਿਆ ਦੇ ਵਿੱਚ ਐ ਕੰਧ ਹੋ ਸਕਦੀ ਹੈ? ਨਹੀਂ ਹੋ ਸਕਦੀ। ਕਿਨਾਰੇ ਦੇ ਨਾਲ ਨਾਲ ਬਣ ਸਕਦੀ ਹੈ, ਕਿਨਾਰੇ ਦੇ ਨਾਲ ਨਾਲ ਬਣਾਉਂਦੇ। ਹੋਰ ਵੀ ਫਿਰ ਬਹੁਤ ਜਗ੍ਹਾ ਖੋਰਾਂ ਪਈਆਂ ਸੀ, ਹੋਰ ਜਗ੍ਹਾ ਪਾੜ ਪਏ ਸੀ, ਉੱਥੇ ਕਰਾਏ। ਸੋ ਇਸ ਲਈ ਤੁਹਾਡੇ ਨਾਲ ਦੇ ਬੰਦੇ MLA ਸਾਹਿਬ ਡਾਇਰੈਕਟ ਇਨਡਾਇਰੈਕਟ ਜਿਹੜੇ ਬੰਦੇ ਮੇਰੇ ਨਾਲ ਉੱਥੇ ਕੱਲ ਗਏ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਇਹ ਕੰਮ ਨਾ ਕਰੋ, ਇਹ ਕੰਮ ਕੋਈ ਸਿਆਣੇ ਨਹੀਂ, ਇਹ ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਤੇ ਜਿਹੜੇ ਨਾਲ ਚੇਲੇ ਚਪਟੇ ਨੇ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਲੱਤ ਕੱਢ ਕੇ ਕੰਮ ਕਰਿਆ ਨਾ, ਫਿਰ ਲੈਂਡ ਪੂਲਿੰਗ ਪੂੰਛ ਦੱਬ ਕੇ ਭੱਜ ਗਈ ਸੀ ਸਰਕਾਰ। ਇਸ ਲਈ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਆ ਕੇ ਖੜੇਗੀ, ਐਵੇਂ ਪੰਗਾ ਨਾ ਲਓ। ਲੋਕਾਂ ਦੇ ਹੱਕਾਂ ਲਈ, ਲੋਕਾਂ ਦੀ ਲੜਾਈ ਲਈ ਅਕਾਲੀ ਦਲ ਡਟ ਕੇ ਲੜੇਗਾ। ਐਵੇਂ MLA ਕੋਲ ਨੰਬਰ ਬਣਾਉਣ ਦੇ ਮਾਰੇ ਫੁਕਰੀਆਂ ਨਾ ਮਾਰੋ, ਐਵੇਂ ਧਮਕੀਆਂ ਨਾ ਦਿਓ। ਇਹ ਸਰਕਾਰਾਂ ਸਦਾ ਨਹੀਂ ਰਹਿਣੀਆਂ। ਪਤਾ ਤੁਹਾਨੂੰ ਵੀ ਆ ਕਿ ਪੁੱਠੀ ਗਿਣਤੀ ਸ਼ੁਰੂ ਹੋ ਗਈ। ਬਾਰਾਂ ਪੰਦਰਾਂ ਮਹੀਨੇ ਦੀ ਗੱਲ ਆ, ਕੋਈ ਬਾਹਲੀ ਲੰਬੀ ਚੌੜੀ ਗੱਲ ਨਹੀਂ ਹੈਗੀ। ਫਿਰ ਇਹ ਚੀਜ਼ਾਂ ਭੁਗਤਣੀਆਂ ਵੀ ਪੈਣੀਆਂ ਨੇ। ਸੋ ਮੇਰੀ ਬੇਨਤੀ ਆ, ਇਹ ਜਿਹੜੀ ਦੀਵਾਰ ਬਣਾਈ ਆ ਪੱਥਰਾਂ ਦੀ, ਇਹਨੂੰ ਸਾਰੀ ਮੀਡੀਆ ਜਾ ਕੇ ਦੇਖੇ, ਪੰਜਾਬ ਦੀ ਜਾਗਦੀ ਜ਼ਮੀਰ ਦੀ ਮੀਡੀਆ ਤੇ ਜਾ ਕੇ ਦੇਖੇ ਕਿ ਇਹ ਸਹੀ ਬਣੀ ਆ ਗਲਤ ਬਣੀ ਆ। ਜਾਗਦੀ ਜ਼ਮੀਰ ਵਾਲੇ ਬੰਦੇ ਜਾ ਕੇ ਦੇਖਣ ਸਾਰੇ ਕਿ ਕਿਵੇਂ MLA ਸਾਹਿਬ ਨੇ ਕਾਨੂੰਨ ਛਿੱਕੇ ਤੇ ਟੰਗ ਕੇ ਆਪਣੇ ਦੋ ਕਿੱਲੇ ਬਚਾਉਣ ਲਈ ਘਨੌਰ ਘਨੌਰ ਦੇ ਪਿੰਡਾਂ ਦਾ ਨੁਕਸਾਨ ਕੀਤਾ। ਹੁਣ ਇਹਦੇ 'ਚ ਕੀ ਰਾਜਨੀਤੀ ਆ? ਜਦੋਂ ਲੋਕ ਡਰ, ਜਦੋਂ ਅਸੀਂ ਬੋਲਣ ਲੱਗੇ, ਹੁਣ ਲੋਕ ਬੋਲਣ ਲੱਗੇ ਨੇ। ਨਹੀਂ ਅਗਲਾ ਡਰਦਾ, ਗਰੀਬ ਬੰਦਾ, ਅਗਲਾ ਕਹਿੰਦਾ ਪਰਿਵਾਰਾਂ ਵਾਲੇ ਆ ਯਾਰ, ਇੱਥੇ ਤਾਂ MLA ਫੁੱਫੜ ਨੱਠਿਆ ਫਿਰਦਾ ਸਰਕਾਰ ਦਾ, ਉਹਦੇ ਮਗਰ ਪੁਲਿਸ ਲੱਗੀ ਫਿਰਦੀ ਆ। ਆਮ ਬੰਦੇ ਦੀ ਹਿੰਮਤ ਹੈ ਵੀ ਪੰਗਾ ਲੈ ਲੇ ਸਰਕਾਰ ਨਾਲ? ਸੋ ਇਸ ਲਈ ਚਲੋ ਮੈਂ ਉਹ ਮੁੰਡੇ ਨੂੰ ਹਾਲਾਂਕਿ ਮਿਲਿਆ ਵੀ ਨਹੀਂ, ਜਿਹੜੇ ਮੁੰਡੇ ਉਹਦੀ ਮੈਨੂੰ ਪਤਾ ਲੱਗਿਆ ਕਿ ਉਹਦੀ ਆਪਣਾ ਪਿੰਡ ਵੀ ਉਹਦੇ ਨੇੜੇ ਤੇੜੇ ਪੈਂਦਾ, ਉਹਦੇ ਤੇ ਪਰਚਾ ਕਰਿਆ ਕਿਉਂਕਿ ਉਹ ਵੀ ਬੋਲਿਆ ਸੀ, ਉਹ ਵੀ ਇਸ ਮਸਲੇ ਤੇ ਉਹਨੇ ਵੀ Video ਪਾਈ ਸੀ ਕਿ ਇਹ ਇਹ ਜਿਹੜੀ ਦੀਵਾਰ ਬਣਾਈ ਹੈ ਗਲਤ ਬਣਾਈ ਹੈ। ਜਿੰਨਾ ਕਿ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਉਹਨੇ ਪ੍ਰੈਸ ਕਾਨਫਰੰਸ ਵੀ ਅੱਜ ਰੱਖੀ ਹੋਈ ਸੀ। ਬਾਕੀ ਜਿਹੜੇ ਅਕਾਲੀ ਦਲ ਦੇ ਨੌਜਵਾਨ, ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਨੌਜਵਾਨ, ਅਕਾਲੀ ਦਲ ਦੇ ਆਗੂ, ਸਰਾਲਾ ਕਲਾਂ ਖੁਰਦ ਵਾਲੇ ਬੰਦੇ ਜਿਹੜੇ MLA ਦੇ ਖਿਲਾਫ ਬੋਲੇ ਨੇ, ਜੇ ਉਹਨਾਂ ਤੇ ਕਿਸੇ ਤੇ ਪਰਚਾ ਕਰਨ ਤੋਂ ਪਹਿਲਾਂ ਸਾਡੇ ਤੇ ਪਰਚਾ ਕਰ ਦਿਓ ਤੁਸੀਂ, ਕੋਈ ਗੱਲ ਨਹੀਂ। ਉਹਨਾਂ ਨੂੰ ਗਰੀਬ ਬੰਦਿਆਂ ਨੂੰ ਤੰਗ ਕਰਨ ਦੀ ਲੋੜ ਨਹੀਂ, ਅਸੀਂ ਭੁਗਤਾਂਗੇ ਜੇ ਅਸੀਂ ਗਲਤ ਹੈ, ਜੇ ਇਹ ਮੁੱਦਾ ਗਲਤ ਹੈ। ਤੇ ਜੇ ਲੋਕਾਂ ਦੇ ਹੱਕ ਦੀ ਗੱਲ ਕਰਨੀ, ਜੇ ਕਾਨੂੰਨ MLA ਖਰਾਬ ਕਰ ਰਿਹਾ ਉਹਦੇ ਖਿਲਾਫ ਆਵਾਜ਼ ਚੱਕਣੀ, ਜੇ ਇਹ ਜੁਰਮ ਆ ਤਾਂ ਇਹ ਜੁਰਮ ਕਰਨ ਨੂੰ ਅਸੀਂ ਤਿਆਰ ਹਾਂ, ਕੋਈ ਡਰ ਭੈ ਨਹੀਂ ਹੈਗਾ। ਸੋ ਮੇਰੀ ਬੇਨਤੀ ਹੈ ਕਿ ਸਾਰਿਆਂ ਨੂੰ ਜਾਗਦੀ ਜ਼ਮੀਰਾਂ ਨੇ, ਮੈਂ ਹਲਕੇ ਘਨੌਰ ਦੇ ਮੈਂ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਇਕੱਠੇ ਹੋ, ਆਪਣੀ ਲੜਾਈ ਆਪ ਹੀ ਲੜਨੀ ਪੈਂਦੀ ਹੁੰਦੀ ਆ, ਕਿਸੇ ਨੇ ਨਹੀਂ ਲੜਨੀ ਹੈਗੀ। ਸਾਰੇ ਇਕੱਠੇ ਹੋ, ਕੋਈ ਗੱਲ ਨਹੀਂ, ਰੱਬ ਨਹੀਂ ਹੈਗਾ ਏਡੇ ਇਹ ਸਰਕਾਰਾਂ ਵੀ ਰੱਬ ਨੇ ਆਪਾਂ ਨੂੰ ਮਾਰ ਦੇਣਗੀਆਂ, ਕੋਈ ਗੱਲ ਨਹੀਂ, ਲੜਾਈ ਤਕੜੇ ਹੋ ਕੇ ਲੜਾਂਗੇ ਲੜਾਈ। ਬਾਕੀ ਜਿਹੜੇ ਨੌਜਵਾਨਾਂ ਨੂੰ ਧਮਕੀਆਂ ਦੇ ਰਹੇ ਆ, ਪਰਚਿਆਂ ਦੇ ਰਹੇ ਆ, ਉਹਨਾਂ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਭਾਈ ਤੁਸੀਂ ਐਵੇਂ ਹੀ MLA ਕੋਲ ਨੰਬਰ ਬਣਾਉਣ ਦੇ ਮਾਰੇ ਥੱਲੇ ਫੋਕੀਆਂ ਫੜਾਂ ਨਾ ਮਾਰੋ, ਉਹਦਾ ਕੋਈ ਫਾਇਦਾ ਨਹੀਂ। ਇਹ ਬਾਰਾਂ ਪੰਦਰਾਂ ਮਹੀਨੇ ਬਾਅਦ ਫਿਰ ਸਾਰੀਆਂ ਭੁਗਤਣੀਆਂ ਪੈਣੀਆਂ ਨੇ। ਦੂਜੀ ਗੱਲ ਨੌਜਵਾਨਾਂ ਨੂੰ ਬੇਨਤੀ ਕਰਦਾ, ਕੋਈ ਕੋਈ ਡਰਨ ਦੀ ਲੋੜ ਨਹੀਂ। ਸਰਾਲੇ ਕਲਾਂ ਖੁਰਦ ਜਿਹੜੇ ਜਾਗਦੀ ਜ਼ਮੀਰ, ਜਿਨ੍ਹਾਂ ਦੀ ਜ਼ਮੀਨ ਦਾ ਨੁਕਸਾਨ ਹੋਇਆ, ਖੁੱਲ੍ਹ ਕੇ ਬੋਲੋ, ਕੋਈ ਡਰਨ ਦੀ ਲੋੜ ਨਹੀਂ। ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਸੀਨੀਅਰ ਲੀਡਰਸ਼ਿਪ, ਅਸੀਂ ਆਪ ਤੁਹਾਡੇ ਨਾਲ ਡਟ ਕੇ ਖੜੇ ਹਾਂ। ਸੋ MLA ਸਾਹਿਬ ਨੂੰ ਬੇਨਤੀ ਆ ਕਿ ਜਿਹੜੇ ਪਿੱਛੇ ਪਾੜ ਦੋ ਸਾਲ ਦੇ ਪਏ ਹੋਏ ਨੇ, ਉਹ ਵੀ ਉਹ ਵੀ ਦੇਖ ਲੈਂਦੇ, ਉਹ ਵੀ ਬੰਦ ਕਰਾ ਲੈਂਦੇ। ਹੋਰ ਵੀ ਸੜਕਾਂ ਦੇ ਨੇੜੇ ਘੱਗਰ ਲੰਘਦਾ, ਕੱਲਾ ਤੁਹਾਡੀ ਜ਼ਮੀਨ ਦੇ ਕੋਲ ਨਹੀਂ ਘੱਗਰ ਲੰਘਦਾ ਕਿ ਇੱਥੇ ਹੀ ਕੰਧ ਬਣਨੀ ਸੀ ਪੱਥਰਾਂ ਦੀ, ਕਿ ਪਿੱਛੇ ਹੋਰ ਕਿਤੇ ਮਤਲਬ ਸੜਕ ਦੇ ਨੇੜੇ ਘੱਗਰ ਆਉਂਦਾ ਹੀ ਨਹੀਂ। ਪਿੱਛੇ ਜਾ ਕੇ ਦੇਖੋ, ਆ ਸਰਾਣਾ ਕਲਾਂ ਦੇ ਖੁਰਦ ਦੇ ਤਾਂ ਬਿਲਕੁਲ ਪਿੰਡ ਦੇ ਕੋਲ ਦੀ ਲੰਘਦਾ ਘੱਗਰ, ਉੱਥੇ ਤਾਂ ਦੀਵਾਰ ਬਣਾਈ ਨਹੀਂ ਇਹ। ਉੱਥੇ ਤਾਂ ਜੇ ਘੱਗਰ ਪਾੜ ਪਾਉਣ ਦਾ ਪਿੰਡ 'ਚ ਜਾ ਵੜਦਾ, ਬੜੇ ਹੀ ਹੈ ਪਿੰਡ ਦੇ ਵਿੱਚ ਪਾਣੀ ਗਿਆ ਹੀ ਆ। ਦੋ ਹਜ਼ਾਰ ਤੇਈ 'ਚ ਵੀ ਇੰਨਾ ਪਾਣੀ ਉਹ ਪਿੰਡਾਂ 'ਚ ਨਹੀਂ ਗਿਆ ਜਿੰਨਾ ਇਸ ਵਾਰ ਗਿਆ। ਸੋ ਉਹਦਾ ਕਾਰਨ ਉਹ ਸਾਰੇ ਲੋਕ ਔਨ ਕੈਮਰਾ ਥੋੜੇ ਬੋਲਦੇ ਨੇ, ਆਫ ਕੈਮਰਾ ਕੈਮਰਾ ਵੱਧ ਬੋਲਦੇ ਨੇ ਕਿ ਇਹ ਬਿਲਕੁਲ ਜਿਹੜੀ ਦੀਵਾਰ ਸਿੱਧੀ ਬਿਲਕੁਲ ਉਹਦੇ ਵਿੱਚ ਬਣਾਈ ਹੈ, ਉਹਦੇ ਕਰਕੇ ਹੋਇਆ। ਸੋ ਇਸ ਲਈ ਮੇਰੀ ਬੇਨਤੀ ਆ ਸਾਰਿਆਂ ਨੂੰ, ਪੰਜਾਬੀਆਂ ਨੂੰ, ਜਗਤ ਜ਼ਮੀਰਾਂ ਨੂੰ ਕਿ ਆਓ ਇਸ MLA ਦੇ ਧੱਕੇ ਨੂੰ ਰੋਕੀਏ।